ਇਹ ਸੱਜਣ ਮਿਲੇ ਨਾ ਵਿਛੜੇ, ਜੇ ਆਪ ਮੇਲੇ ਕਰਤਾਰ। ਸੱਜਣ ਮਿਲੇ ਸੱਜਣਾ, ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ, ਸੱਚੇ ਪ੍ਰੇਮ ਪਿਆਰ। ਕੁਛ ਐਸੇ ਲੋਕ ਨੇ ਜਿਹੜੇ ਮਨਮਤੀ ਨੇ, ਉਹਨਾਂ ਬਾਰੇ ਲਿਖਿਆ ਗੁਰੂ ਮਹਾਰਾਜ ਨੇ। ਇਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆਂ, ਇਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਕਰੇ ਵਿਚਾਰ। ਵਿਛੜਿਆਂ ਕਿਆ ਕਿਆ ਵਿਛੜੇ, ਜਿਨ੍ਹਾਂ ਦੂਜੇ ਤੇ ਪਿਆਰ। ਸੱਜਣ ਮਿਲੇ ਸੱਜਣਾ, ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ, ਸੱਚੇ ਪ੍ਰੇਮ ਪਿਆਰ। ਮਨਮੁਖ ਛੇਤੀ ਦੋਸਤੀ, ਥੋੜਿਆਂ ਦਿਨ ਚਾਰ। ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ, ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ, ਇਤ ਦੋਸਤੀ ਚੱਲਣ ਵਿਕਾਰ। ਸੱਜਣ ਮਿਲੇ ਸੱਜਣਾ, ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ, ਸੱਚੇ ਪ੍ਰੇਮ ਪਿਆਰ। ਜਿਨ ਅੰਦਰ ਸੱਚੇ ਕਾ ਭਉ ਨਹੀਂ, ਜਿਨ ਅੰਦਰ ਸੱਚੇ ਕਾ ਭਉ ਨਹੀਂ, ਨਾਮ ਨਾ ਕਰੇ ਪਿਆਰ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਆਪ ਭੁਲਾਏ ਕਰਤਾਰ। ਸੱਜਣ ਮਿਲੇ ਸੱਜਣਾ, ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ, ਸੱਚੇ ਪ੍ਰੇਮ ਪਿਆਰ।
ਅਪਾਰ। ਇਹ ਸੱਜਣ ਮਿਲੇ ਨਾ ਵਿਛੜੇ, ਆਪ ਮੇਲੇ ਕਰਤਾਰ, ਆਪ ਮੇਲੇ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਦੀ ਵੀ ਡਾਕਟਰ ਸ਼ਿੰਦਰਪਾਲ ਜੀ ਦੇ ਸਾਹਮਣੇ ਤੇ ਡਾਕਟਰ ਦੀਪਕ ਮਨਮੋਹਨ ਜੀ ਦੇ ਸਾਹਮਣੇ ਪਰਚਾ ਨਹੀਂ ਪੜ੍ਹਿਆ। ਇਹ ਵੱਡੇ ਵੱਡੇ ਸਕਾਲਰ ਹੈ, ਪਰ ਫਿਰ ਵੀ ਮੈਂ ਜਿਹੋ ਜਿਹਾ ਵੀ ਲਿਖਿਆ ਸਪੁਰਦ ਕਰਦੀ ਹਾਂ। ਜੇ ਕੁਝ ਗਲਤੀ ਵੀ ਹੋਵੇ ਤਾਂ ਮੈਨੂੰ ਦੱਸ ਦੇਣ। ਸਭ ਤੋਂ ਪਹਿਲਾਂ ਤਾਂ ਲੇਖਕ ਨੂੰ ਮੈਂ "ਗੁਰਮਤਿ ਚਿੰਤਨ ਇੱਕ ਸੰਕਲਪਾਤਮਕ ਅਧਿਐਨ" ਕਿਤਾਬ ਪੁਸਤਕ, ਜੋ ਕਿ ਸਾਨੂੰ ਸਰੋਤਿਆਂ ਨੂੰ ਅਧਿਆਤਮਕ ਪ੍ਰਕਾਸ਼ ਵੱਲ ਲੈ ਕੇ ਜਾ ਰਹੀ ਹੈ, ਇਸ ਦੀ ਘੁੰਡ ਚੁਕਾਈ ਤੇ ਵਧਾਈ ਦਿੰਦੀ ਹਾਂ ਤੇ ਨਿਰੰਤਰ ਕਲਮ ਚੱਲਣ ਦੇ ਲਈ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੀ ਹਾਂ। ਕੁਝ ਨਵਾਂ ਜਾਣਨ ਅਤੇ ਜਾਣਦੇ ਰਹਿਣ ਦੀ ਜਗਿਆਸਾ ਮਨੁੱਖੀ ਜੀਵਨ ਦੀ ਅਟੱਲ ਕਰਤਾਰੀ ਖੇਡ ਕਹੀ ਜਾ ਸਕਦੀ ਹੈ। ਸੁਰਤ ਵਿਹੂਣਾ ਕੋਇ ਨ ਕੀਆ ਦੇ ਗੁਰਵਾਕ ਅਨੁਸਾਰ ਜੀਵਾਂ ਨੂੰ ਮਿਲੀ ਸਮਝ ਬੂਝ ਦਾ ਮਕਸਦ ਵੀ ਇਹੋ ਹੈ। ਇਸੇ ਲਈ ਗਿਆਨਵਾਨ ਪੁਰਸ਼ ਸਮਾਜ ਦਾ ਸਤਿਕਾਰਿਤ ਮਨੁੱਖ ਕਹਾਉਂਦਾ ਹੈ। ਉਸ ਕੋਲ ਆਨੰਦਮਈ ਸੰਤੁਸ਼ਟੀ ਵੀ ਹੁੰਦੀ ਹੈ। ਪਰੰਤੂ ਗਿਆਨੀ ਜਨ ਸਾਨੂੰ ਇਹ ਵੀ ਦੱਸਦੇ ਹਨ ਕਿ ਗਿਆਨ ਮੰਡਲ ਜਿੰਨਾ ਅਸੀਮ ਹੈ, ਉਤਨਾ ਹੀ ਜਾਣਨ ਵਾਲੇ ਦੀ ਸਮਝ ਸੀਮਿਤ ਹੈ। ਇਸੇ ਕਰਕੇ ਗਿਆਨ ਪ੍ਰਾਪਤੀ ਤੇ ਇਸ ਦਾ ਅਨੁਭਵੀ ਪ੍ਰਗਟਾਓ ਦਾ ਪ੍ਰਵਾਹ ਨਿਰੰਤਰ ਜਾਰੀ ਰਹਿੰਦਾ ਹੈ। ਇਸ ਪ੍ਰਵਾਹ ਦੇ ਵਿੱਚ ਚੁੱਭੀਆਂ ਲਾ ਕੇ ਵਿਸਮਾਦੀ ਆਨੰਦ ਮਾਣਨ ਵਾਲਿਆਂ ਦੀ ਕਥਾ ਵੀ ਚੱਲਦੀ ਰਹਿੰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਇਸ ਅਰਥ ਵਿੱਚ ਜੁਗੋ ਜੁਗ ਅਟੱਲ ਸਤਿਗੁਰੂ ਹਨ। ਇਹ ਰੱਬੀ ਗਿਆਨ ਦੇ ਜਾਣਨਹਾਰਿਆਂ ਵੱਲੋਂ ਮਨੁੱਖਤਾ ਨੂੰ ਇਆਣਪ ਤੋਂ ਸਿਆਣਪ ਵੱਲ ਸਫਲ ਸਫ਼ਰ ਲਈ ਬਖਸ਼ਿਆ ਸੱਦ ਵਰਗਾ ਰਹੱਸਮਈ ਗਿਆਨ ਸਾਗਰ ਹੈ। ਲਗਭਗ 5 ਸਦੀਆਂ ਤੋਂ ਖੋਜੀ ਖੋਜ ਲੱਧਾ ਹਰ ਸੰਤਨ ਪਾਰਾ ਰਾਮ ਅਤੇ ਨਤੀਜੇ ਵਜੋਂ ਇਆਣਪ ਤੇ ਸਭ ਲਈ ਸਿਆਣਪ ਦਾ ਇਤਿਹਾਸਿਕ ਸੱਚ ਸਾਡੇ ਸਾਹਮਣੇ ਹੈ। ਇਸੇ ਲਈ ਐਸੇ ਖੁਸ਼ਕਿਸਮਤ ਪੁਰਸ਼ਾਂ ਦੀ ਕਮਾਈ ਦਾ ਧਿਆਨ ਧਰਨਾ ਹਰ ਗੁਰੂ ਨਾਨਕ ਨਾਮ ਲੇਵਾ ਦੀ ਅਰਦਾਸ ਦਾ ਹਿੱਸਾ ਹੈ। ਜਿਵੇਂ ਕਿ ਸੇਵਾ, ਸਿਮਰਨ, ਅਰਦਾਸ, ਮੁਕਤੀ, ਮੌਤ, ਦਰਸ਼ਨਾਂ ਦੀ ਜੁਗਤ, ਦੁੱਖ ਵਿੱਚ ਸੰਗ ਨਾ ਕੋਈ, ਹੁਕਮ ਹਲੀਮੀ, ਪਰਉਪਕਾਰ, ਨਾਮ ਰਤਨ, ਸਹਿਜ ਅਵਸਥਾ, ਨਾਮ ਸਿਮਰਨ, ਸੇਵਾ ਸਫਲ ਹੈ ਆਦਿ ਸੰਕਲਪ ਹਨ। ਇਸ ਆਤਮ ਪ੍ਰਕਾਸ਼ ਦੇ ਵਿੱਚ ਲੇਖਕ ਨੇ ਉਸ ਸੱਚੇ ਪਾਤਸ਼ਾਹ ਦੇ ਲਈ ਲਗਨ ਤੇ ਆਪਣੀ ਬੇਹੱਦ ਮਿਹਨਤ ਦਰਸਾਈ ਹੈ। ਇਸ ਨੂੰ ਪੜ੍ਹ ਕੇ ਲੇਖਕ ਦੀ ਸ਼ਰਧਾ ਅਤੇ ਵਿਸ਼ਵਾਸ ਡੁੱਲ੍ਹ ਡੁੱਲ੍ਹ ਪੈਂਦਾ ਹੈ। ਮੈਨੂੰ ਇੰਜ ਲੱਗਦਾ ਹੈ ਕਿ ਲੇਖਕ ਦੀਆਂ ਜ਼ਿੰਦਗੀ ਦੀਆਂ ਵਾਪਰੀਆਂ ਘਟਨਾਵਾਂ ਨੇ ਲੇਖਕ ਦਾ ਦ੍ਰਿੜ ਨਿਸ਼ਚਾ ਬਣਾ ਦਿੱਤਾ ਕਿ ਗੁਰਬਾਣੀ ਦਾ ਪਾਠ ਅਤੇ ਵਿਚਾਰ ਜੀਵ ਆਤਮਾ ਲਈ ਸਦਾ ਸੁਖਦਾਈ ਹੈ। ਪੰਜਵੇਂ ਪਾਤਸ਼ਾਹ ਦਾ ਫੁਰਮਾਨ ਹੈ, ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਗਾਵੋ ਭਾਈ, ਉਹ ਸਦਾ ਸਫਲ ਸੁਖਦਾਈ। ਜੋ ਗੁਰਬਾਣੀ ਨੂੰ ਗੁਰੂ ਰੂਪ ਵਿੱਚ ਜਾਣ ਕੇ ਪੜ੍ਹਨਾ ਚਾਹੀਦਾ ਹੈ, ਕਿਉਂਕਿ ਇਸ ਨੇ ਅੰਗ ਸੰਗ ਰਹਿਣਾ ਹੈ। ਚੌਥੇ ਪਾਤਸ਼ਾਹ ਦਾ ਫਰਮਾਨ ਹੈ, ਲੇਖਕ ਨੇ ਜੋ ਲਿਖਿਆ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇਸ ਲਈ ਸਾਨੂੰ ਸਾਰਿਆਂ ਨੂੰ ਸਦਾ ਉਸ ਸੱਚੇ ਦੀ ਸੱਚੀ ਬਾਣੀ ਵਿੱਚ ਲੀਨ ਰਹਿਣਾ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹਨਾਂ ਗੁਰੂ ਪਿਆਰਿਆਂ ਦੀ ਸੇਵਾ ਥਾਂ ਪਾਵੇ ਤੇ ਅਗਾਂਹ ਦੇ ਲਈ ਸੇਵਾ ਤੇ ਸਿਮਰਨ ਦੀ ਹੋਰ ਸਮਰੱਥਾ ਬਖਸ਼ੇ। ਧੰਨਵਾਦ ਜੀ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਦੇ ਅੱਗੇ ਗੁਜ਼ਰ ਰਹੀ ਸੀ, ਗੱਡੀ ਦੇ ਵਿੱਚ ਸੀ। ਮੈਨੂੰ ਖੁਦ ਨੂੰ ਹੀ ਵੈਸੇ ਇਹ ਗੱਲ ਨਹੀਂ ਪਤਾ, ਸਰ ਤੁਸੀਂ ਮਹਾਰਥੀ ਹੋ, ਸਾਰਿਆਂ ਨੂੰ ਤੁਹਾਨੂੰ ਜ਼ਿਆਦਾ ਇਸ ਚੀਜ਼ ਦੇ ਬਾਰੇ, ਜਦੋਂ ਅਸੀਂ ਅਧਿਆਤਮਕ ਤੌਰ ਤੇ ਵਿਚਰਦੇ ਹਾਂ ਉਹਦੇ ਬਾਰੇ ਤੁਹਾਨੂੰ ਜ਼ਿਆਦਾ ਪਤਾ ਹੋਏਗਾ। ਪਰ ਕਈ ਕਈ ਵਾਰੀ ਮੇਰੇ ਨਾਲ ਇਸ ਤਰੀਕੇ ਦੇ ਨਾਲ ਹੁੰਦਾ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਰੂਟੀਨ ਦੇ ਵਿੱਚ ਸੱਚਾਈ ਹੈ ਕਿ ਮੈਂ ਗੁਰੂ ਘਰ ਦੇ ਵਿੱਚ ਨਹੀਂ ਜਾ ਪਾਉਂਦੀ। ਕਿਤੇ ਨਾ ਕਿਤੇ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਬਹਾਨੇ ਹੀ ਹੁੰਦੇ ਨੇ, ਜਾਂ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਜ਼ਿੰਦਗੀ ਦੀ ਇੱਕ ਜਿਹੜੀ ਅੱਗੇ ਵਧਣ ਦੀ ਜਿਹੜੀ ਹੋੜ ਹੈ, ਇਹਦੇ ਚਲਦੇ ਹੋਏ ਅਸੀਂ ਅੱਗੇ ਵਧਣ ਦੇ ਲਈ ਜਿਹੜਾ ਹੈਗਾ ਗੁਰੂ ਨੇ ਜਿਹੜਾ ਸਾਨੂੰ ਹੁਕਮ ਕੀਤਾ ਹੈ ਉਹਦੇ ਤੋਂ ਪਿੱਛੇ ਹਟ ਜਾਂਦੇ ਹਾਂ। ਤੇ ਜਦੋਂ ਕੱਲ ਗੁਰਦੁਆਰਾ ਸਾਹਿਬ ਦੇ ਅੱਗੋਂ ਨਿਕਲ ਰਹੀ ਸੀ ਤੇ ਮਨ ਪਤਾ ਨਹੀਂ ਕਿਉਂ ਵੈਰਾਗ ਦੇ ਵਿੱਚ ਆ ਗਿਆ। ਵੈਰਾਗ ਦੇ ਵਿੱਚ ਥੋੜਾ ਜਿਹਾ ਇਸ ਕਰਕੇ ਆਇਆ ਕਿ ਮੈਂ ਦੇਖਿਆ ਕਿ ਲੱਖਾਂ ਦੁਨੀਆ, ਲੱਖਾਂ ਦੁਨੀਆ ਜਿਹੜੀ ਹੈ ਨਤਮਸਤਕ ਹੋ ਰਹੀ ਹੈ ਗੁਰੂ ਘਰ ਦੇ ਅੱਗੇ। ਅਸੀਂ ਸਾਰੇ ਗੁਰੂ ਘਰ ਦੇ ਮੰਗਤੇ ਹਾਂ। ਇੱਕ ਕਹਾਣੀ ਛੋਟੀ ਜਿਹੀ ਉਦੋਂ ਮੇਰੇ ਸਾਹਮਣੇ ਆ ਗਈ ਕਿ ਇੱਕ ਬੰਦੇ ਨੇ ਜਾ ਕੇ ਕਿਸੇ ਫਕੀਰ ਦੇ ਅੱਗੇ ਬੇਨਤੀ ਕੀਤੀ ਕਿ ਰਾਜਾ ਤੁਹਾਡੀ, ਰਾਜਾ ਮੀਨਸ ਮੁੱਖ ਮੰਤਰੀ, ਕਿ ਰਾਜਾ ਤੁਹਾਡੀ ਜਿਹੜੀ ਹੈ ਕਿ ਗੱਲ ਮੰਨਦੀ ਬੜਾ ਹੈ ਤੇ ਤੁਸੀਂ ਜਿਹੜੀ ਸਾਡੀ ਆਹ ਕੰਮ ਆ ਤੁਸੀਂ ਕਰਵਾ ਦਿਓ ਤਾਂ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ। ਤਾਂ ਉਹ ਫਕੀਰ ਸਾਹਿਬ ਕਹਿੰਦੇ ਨੇ ਕਿ ਨਹੀਂ ਵੀ ਐਸੀ ਕੋਈ ਗੱਲ ਨਹੀਂ ਹੈ ਕਿ ਰਾਜਾ ਮੇਰੀ ਮੰਨਦਾ ਏ, ਪਰ ਫਿਰ ਵੀ ਜੇਕਰ ਤੁਸੀਂ ਇੰਨੇ ਜਾਣੇ ਮੇਰੇ ਕੋਲ ਚੱਲ ਕੇ ਆਏ ਹੋ ਤਾਂ ਮੈਂ ਤੁਹਾਡੀ ਗੱਲ ਜਿਹੜੀ ਹੈਗੀ ਜ਼ਰੂਰ ਲੈ ਕੇ ਜਾਵਾਂਗਾ। ਜਦੋਂ ਉਹ ਫਕੀਰ ਫਿਰ ਉੱਥੇ ਪਹੁੰਚਦਾ ਏ ਰਾਜੇ ਦੀ ਕੋਠੀ ਦੇ ਵਿੱਚ, ਯਾਨੀ ਕਿ ਮੁੱਖ ਮੰਤਰੀ ਨਿਵਾਸ ਦੇ ਵਿੱਚ, ਤੇ ਮੁੱਖ ਮੰਤਰੀ ਵੀ, ਪੁਰਾਣੀ ਇੱਕ ਕਹਾਣੀ ਹੈ ਕਿ ਮੁੱਖ ਮੰਤਰੀ ਵੀ ਦੋਵੇਂ ਹੱਥ ਜੋੜ ਕੇ ਸਜਦੇ ਦੇ ਵਿੱਚ ਬੈਠਾ ਏ ਤੇ ਉਹਦੇ ਤੋਂ ਮੰਗ ਰਿਹਾ ਏ। ਮੁੱਖ ਮੰਤਰੀ ਮੰਗਦਾ ਏ ਮੇਰੀ ਪ੍ਰਜਾ ਵੱਡੀ ਹੋਵੇ, ਮੈਨੂੰ ਰਾਜ ਭਾਗ ਵੱਡਾ ਮਿਲੇ, ਤੇ ਇੱਕ ਆਮ ਇਨਸਾਨ ਆਪਣੀ ਛੋਟੀ ਜਿਹੀ ਅਰਦਾਸ ਅੱਗੇ ਰੱਖਦਾ ਏ। ਲੇਕਿਨ ਅਸੀਂ ਮੰਗਦੇ ਦੂਸਰਿਆਂ ਦੇ ਕੋਲੋਂ ਆ।
ਤੇ ਜਦੋਂ ਉਹ ਫਕੀਰ ਨੇ ਉਹਨਾਂ ਨੂੰ ਦੇਖਿਆ ਤੇ ਵਾਪਸ ਪਿੱਛੇ ਮੁੜ ਆਇਆ ਤੇ ਆ ਕੇ ਕਹਿਣ ਲੱਗਿਆ, ਮੇਰਾ ਆਉਣ ਨੂੰ ਪਹਿਲਾਂ ਹੀ ਦਿਲ ਨਹੀਂ ਸੀ ਕਰਦਾ ਕਿ ਜਦੋਂ ਰਾਜਾ ਵੀ ਉਹਦੇ ਤੋਂ ਮੰਗ ਰਿਹਾ ਤਾਂ ਅਸੀਂ ਰਾਜੇ ਤੋਂ ਕਿਉਂ ਮੰਗਣਾ ਹੈ? ਇਹ ਸਾਰਾ ਜੱਗ ਮੰਗਤਾ ਏ, ਮੰਗਤਿਆਂ ਦੀ ਗੱਲ ਸਾਰੀ ਜੱਗ ਦੇ ਵਿੱਚ ਹੁੰਦੀ ਹੈ। ਕੋਈ ਥੋੜੀ ਮੰਗ ਰਿਹਾ, ਮੰਗਣ ਵਾਲਾ ਯਾਦ ਰੱਖੀਏ ਜੀ, ਜੇ ਕਿਸੇ ਨੇ ਕਰੋੜਾਂ ਅਰਬਾਂ ਮੰਗ ਲਏ ਨੇ ਤਾਂ ਉਹ ਵੀ ਮੰਗਤਾ ਏ। ਕਬੀਰ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਤੂੰ ਬਾਸਨ ਮੈਂ ਕਾਸਿਕ ਜੁਲਹਾ, ਬੁਝਹੂ ਮੋਰ ਗਿਆਨਾ, ਤੁਮ ਤੋਂ ਤਾਉ ਜਾਚੇ ਭੁਪਤ ਰਾਜੇ, ਹਸਿਓ ਮੋਰ ਧਿਆਨਾ। ਕਹਿੰਦੇ ਕਿ ਤੇਰੀ ਜਿਹੜੀ ਜਾਤ ਹੈ ਉਹ ਬੜੀ ਵੱਡੀ ਹੈ ਤੇ ਮੈਂ ਜਾਤ ਦਾ ਜੁਲਾਹਾ ਹਾਂ। ਤੇਰੀ ਵੱਡੀ ਜਾਤ ਦੇ ਚੱਲਦੇ ਹੋਏ ਤੈਨੂੰ ਮੈਂ ਬਾਦਸ਼ਾਹ ਦੇ ਅੱਗੇ ਮੰਗਦੇ ਹੋਏ ਦੇਖਿਆ ਏ। ਤੇ ਮੈਂ ਇੱਕ ਛੋਟੀ ਜਿਹੀ ਕਹਾਣੀ ਆਪਣੀ ਤੈਨੂੰ ਦੱਸਦਾ ਏ ਕਿ ਮੰਗਤਾ ਤੂੰ ਬਾਦਸ਼ਾਹ ਦੇ ਦਰ ਅੱਗੇ ਹੈ, ਪਰ ਮੈਂ ਮੰਗਤਾ ਉਸ ਪਰਮਪਿਤਾ ਵਾਹਿਗੁਰੂ ਦੇ ਦਰ ਅੱਗੇ ਹਾਂ। ਸੋ ਜੇ ਅਸੀਂ ਮੰਗਣਾ ਏ ਤਾਂ ਉਸ ਪਰਮਪਿਤਾ ਵਾਹਿਗੁਰੂ ਤੋਂ ਮੰਗਣਾ ਏ। ਤੇ ਇੱਕ ਅਰਦਾਸ ਦੀ ਗੱਲ ਕਿ ਜਦੋਂ ਵੀ ਅਸੀਂ ਭਿੱਜ ਕੇ ਅਰਦਾਸ ਕਰਦੇ ਹਾਂ, ਅਕਸਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਹੀ ਕਿ ਜਦੋਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਬਹੁਤ ਸਾਰੇ ਇਨਸਾਨ ਤੁਹਾਡੇ ਨਾਲ ਹੋਇਆ ਹੋਵੇਗਾ। ਅਸੀਂ ਵੈਸੇ ਤਾਂ ਸਰ ਗੱਲ ਕਰਦੇ ਹਾਂ ਕਿ ਜਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਸਾਹਿਬ ਕਿੰਨੇ ਸਮਾਂ ਪਹਿਲਾਂ ਦੱਸ ਕੇ, ਲੱਖ ਆਕਾਸ਼ਾਂ ਲੱਖ ਪਤਾਲਾਂ, ਕਿੰਨੇ ਆਕਾਸ਼ ਨੇ ਕਿੰਨੇ ਪਤਾਲ ਨੇ, ਜਿੰਨੇ ਸਾਇੰਟਿਸਟ ਅੱਜ ਗੱਲ ਕਰ ਰਹੇ ਨੇ ਕਿ ਸਾਡੇ ਕਿਸੇ ਵੀ ਗੱਲ ਕਰ ਲਈਏ ਕਿੰਨੀਆਂ ਧਰਤੀਆਂ ਨੇ, ਅਸੀਂ ਇੱਕ ਧਰਤੀ ਉਹਦਾ ਇੱਕ ਤਿਨਕਾ ਜਿਹਾ, ਅਸੀਂ ਸਾਰੇ ਮਿੱਟੀ ਹਾਂ, ਸਭ ਨੇ ਨਾਸ਼ਵਾਨ ਹੋ ਜਾਣਾ ਹੈ, ਪਰ ਉਸ ਦੇ ਬਾਵਜੂਦ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਇੱਕ ਦੂਜੇ ਨੂੰ ਅੱਗੇ ਵਧਦੇ ਨਾ ਦੇਖਣਾ ਤੇ ਮੰਗਣਾ ਉਮੀਦ। ਜਦੋਂ ਅਸੀਂ ਸੰਸਾਰਕ ਤੌਰ ਤੇ ਵਿਚਰਦੇ ਹਾਂ, ਸੁਭਾਵਿਕ ਹੈ ਸਰ ਇੱਕ ਬੰਦਾ ਦੂਸਰੇ ਤੋਂ ਮੰਗਦਾ ਹੈ, ਪਰ ਜੇਕਰ ਇਹ ਮੰਗਣ ਦੀ ਆਦਤ ਅਸੀਂ ਕਿਸੇ ਬੰਦੇ ਤੋਂ ਨਾ ਰਹਿ ਕੇ ਉਸ ਪਰਮ ਪਿਤਾ ਤੋਂ ਮੰਗ ਲਈਏ ਤਾਂ ਵੱਡੀ ਗੱਲ ਹੈ। ਕਿਉਂਕਿ ਜਦੋਂ ਹੁਕਮ ਦੀ ਅਸੀਂ ਗੁਰੂ ਦੇ ਹੁਕਮ ਦੀ ਗੱਲ ਕਰਦੇ ਹਾਂ, ਹੁਕਮੇ ਬੱਧਾ ਸਾਰਾ ਜਗ ਰਹੇ, ਪਰਮਾਤਮਾ ਦੇ ਹੁਕਮ ਦੇ ਵਿੱਚ ਜਿਹੜਾ ਸਾਰਾ ਦੁਨੀਆ ਬੰਨੀ ਹੋਈ ਹੈ ਤੇ ਜਿਹੜਾ ਉਹਦੇ ਹੁਕਮ ਦੇ ਵਿੱਚ ਚੱਲਦਾ ਏ ਤੇ ਉਹਦੇ ਹੁਕਮ ਦੇ ਵਿੱਚ ਚੱਲਣ ਵਾਲੇ ਬੰਦੇ ਦੇ ਪਿੱਛੇ ਫਿਰ ਦੁਨੀਆ ਆਪਣੇ ਆਪ ਲੱਗਣ ਲੱਗ ਪੈਂਦੀ ਹੈ। ਸਭ ਤੋਂ ਪਹਿਲਾਂ ਜ਼ਰੂਰੀ ਆ ਕਿ ਆਪਣੇ ਆਪ ਨੂੰ ਅਸੀਂ ਉਸ ਅਵਸਥਾ ਦੇ ਵਿੱਚ ਢਾਲ ਲਈਏ। ਮੈਨੂੰ ਲੱਗਦਾ ਬੜਾ ਗਿਆਨ ਦਾ ਖਜ਼ਾਨਾ ਏ। ਮੈਂ ਪੁਸਤਕ ਪੜ੍ਹਨ ਨੂੰ ਮੇਰਾ ਦਿਲ ਕਰ ਰਿਹਾ ਸਰ, ਦਿਲ ਕਰਦਾ ਹੈ ਕਿ ਹੁਣ ਇਹਨੂੰ ਅੱਜ ਲੁਧਿਆਣਾ ਜਾਣਾ ਹੈ ਤੇ ਜਾ ਕੇ ਜਾਂਦੇ ਹੋਏ ਰਸਤੇ ਦੇ ਵਿੱਚ ਮੈਂ ਇਹ ਪੁਸਤਕ ਨੂੰ ਪੜ੍ਹਦੇ ਜਾਣਾ ਹੈ। ਤੇ ਤੁਹਾਨੂੰ ਇੱਕ ਵਾਰੀ ਸਰ ਬਹੁਤ ਬਹੁਤ ਮੁਬਾਰਕਾਂ। ਦੀਪਕ ਸਰ, ਤੁਹਾਨੂੰ ਇੱਕ ਦੋ ਵਾਰੀ ਪਹਿਲਾਂ ਇੱਕ ਤੋਂ ਇਹਨਾਂ ਦੀ ਕਮਲਜੀਤ ਸਿੰਘ ਬਨਵੈਤ ਹੋਰਾਂ ਦੀ ਜਿਹੜੀ ਪੁਸਤਕ ਆਈ ਸੀ ਤੋਕੜ
ਤੁਸੀਂ ਜਦੋਂ ਕਿਤਾਬ ਇਹ ਪੜ੍ਹੋਗੇ ਨਾ, ਤੇ ਤੂੰ ਵਧੀਆ ਬੋਲਿਆ ਕਰੋ।
ਜੀ, ਬਹੁਤ ਧੰਨਵਾਦ ਸਰ। ਤਾਂ ਤੋਕੜ ਕਿਤਾਬ ਆਈ ਸੀ, ਉਦੋਂ ਸਰ ਨੂੰ ਮੈਂ ਮਿਲੀ ਸੀਗੀ ਤੇ ਉਦੋਂ ਲਗਾਤਾਰ ਮੇਰਾ ਹਮੇਸ਼ਾ ਹੀ ਮਨ ਰਿਹਾ ਕਿ ਮੈਂ ਸਰ ਨੂੰ ਸੁਣਨਾ ਹੈ, ਤੇ ਅੱਜ ਉਹ ਜਿਹੜੀ ਹੈਗੀ ਘੜੀ ਆਈ ਆ। ਤੇ ਧੀਮਾਨ ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਿੰਸੀਪਲ ਗੋਸਲ ਸਾਹਿਬ ਬੈਠੇ ਨੇ, ਇਹਨਾਂ ਦਾ ਵੀ ਅਧਿਆਪਨ ਇਹਦੇ ਸਾਹਿਤਕ ਖੇਤਰ ਦੇ ਵਿੱਚ ਇੱਕ ਜਿਹੜਾ ਹੈਗਾ ਵੱਡਾ ਨਾਮ ਹੈ, ਕਿਉਂਕਿ ਕਹਿੰਦੇ ਨੇ ਕਿ ਇਨਸਾਨ ਆਪ ਨਹੀਂ ਲਿਖਦਾ, ਇੱਕ ਇੱਕ ਸ਼ਬਦ ਸਰ ਜਿਹੜਾ ਤੁਸੀਂ ਲਿਖਿਆ ਹੋਏਗਾ, ਉਸ ਵਾਹਿਗੁਰੂ ਦੀ ਕਿਰਪਾ ਹੋਈ ਆ, ਉਹਨਾਂ ਨੇ ਲਿਖਵਾਇਆ ਹੈ। ਨਹੀਂ ਤਾਂ ਇਨਸਾਨ ਦਾ ਕੀ ਆ, ਕੋਈ ਵੀ ਚੀਜ਼ ਦੁਨੀਆ ਦੇ ਵਿੱਚ ਜੋ ਘਟ ਰਹੀ ਆ, ਵਾਪਰ ਰਿਹਾ ਹੈਗਾ, ਉਹ ਉਸ ਪਰਮ ਪਿਤਾ ਦੀ ਰਜ਼ਾ ਦੇ ਵਿੱਚ। ਬੇਸ਼ੱਕ ਇਨਸਾਨ ਜਿੰਨੀ ਮਰਜ਼ੀ ਹੈਂਕੜ ਕਰ ਲੇ, ਜਿੰਨਾ ਮਰਜ਼ੀ ਘਮੰਡ ਕਰ ਲੇ, ਮੈਂ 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 ਦੇ ਚੱਕਰ ਵਿੱਚ ਪੂਰੀ ਦੁਨੀਆ ਭੱਜੀ ਫਿਰਦੀ ਹੈ, ਪਰ ਸਾਰਾ ਕੁਝ ਹੋ ਰਿਹਾ ਉਹਦੇ ਹੁਕਮ ਦੇ ਅੰਦਰ। ਸੋ ਬਹੁਤ ਬਹੁਤ ਧੰਨਵਾਦ ਜੀ ਧੀਮਾਨ ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਰ, ਤੁਹਾਨੂੰ ਸਾਰਿਆਂ ਦਾ ਤੁਹਾਡਾ ਆਸ਼ੀਰਵਾਦ ਮਿਲਿਆ, ਦੋ ਸ਼ਬਦ ਬੋਲਣ ਦਾ ਮੌਕਾ ਮਿਲਿਆ, ਬਹੁਤ ਬਹੁਤ ਧੰਨਵਾਦ ਸਰ।
ਮੇਰੇ ਪਾਸ ਕੋਈ ਸ਼ਬਦ ਖਾਸ ਹੈ ਨਹੀਂ। ਕਿਤਾਬ ਬਾਰੇ ਵੀ ਮੈਂ ਕੋਈ ਖਾਸ ਨਹੀਂ ਬੋਲਣਾ, ਕਿਉਂਕਿ ਕਿਤਾਬ ਬਾਰੇ ਬੋਲਣ ਵਾਲੇ ਮੇਰੇ ਪਾਸ ਇਹ ਤਿੰਨ ਚਾਰ ਯੂਨੀਵਰਸਿਟੀਆਂ ਬੈਠੀਆਂ ਹਨ। ਔਰ ਕਿਰਨ ਮੈਡਮ ਨੇ, ਸੱਚ ਪੁੱਛੋ, ਕਿਰਨ ਮੈਡਮ ਨੇ ਇਹ ਕਿਤਾਬ ਵੀ ਨਹੀਂ ਮੇਰੀ ਲਈ। ਇਹਨਾਂ ਨੇ ਇਹ ਕਿਤਾਬ ਵੀ ਮੇਰੀ ਨਹੀਂ ਲਈ, ਪੜ੍ਹੀ ਨਹੀਂ ਹੈ। ਇਹਨਾਂ ਨੇ ਸਿਰਫ ਮੇਰਾ ਖਰੜਾ ਪੜ੍ਹਿਆ ਸੀ। ਜੋ ਕਿਤਾਬ ਦਾ ਖਰੜਾ ਸੀ, ਉਹ ਸਾਰਾ ਖਰੜਾ ਇਹਨਾਂ ਨੇ ਪੜ੍ਹਿਆ। ਉਹਦੇ ਚੋਂ ਕੁਝ ਚੇਂਜਿੰਗ ਵੀ ਕੀਤੀਆਂ ਹੋਣਗੀਆਂ ਤੇ ਮੈਨੂੰ ਇਹਨਾਂ ਨੇ ਉਹ ਖਰੜੇ ਦੇ ਵਿੱਚੋਂ ਕੁਝ ਸੁਝਾਅ ਵੀ ਦਿੱਤੇ ਸੀਗੇ ਉਹਨਾਂ ਨੇ। ਤੁਸੀਂ ਅੰਦਾਜ਼ਾ ਲਗਾ ਲਓ ਕਿ ਮੇਰਾ ਖਿਆਲ ਹੈ ਕਿ ਕੋਈ ਚੀਜ਼ ਛੱਡੀ ਨਹੀਂ ਕਿਤਾਬ ਦੀ ਜਿਹੜੀ ਉਹਨਾਂ ਨੇ ਆਪਣੇ ਪਰਚੇ ਦੇ ਵਿੱਚ ਪੜ੍ਹੀ ਹੈ। ਮੈਂ ਸਿਰ ਝੁਕਾ ਕੇ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਦਾ ਔਰ ਉਹਨਾਂ ਦੀ ਇਸ ਹਾਲਤ ਨੂੰ ਦੇਖ ਕੇ, ਇਹਨਾਂ ਦੀ ਕੰਡੀਸ਼ਨ ਪਿਛਲੇ 2 ਮਹੀਨੇ ਤੋਂ ਬਹੁਤ ਖਰਾਬ ਹੈ। ਮੈਂ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨਾਂ ਦੀ ਸੁੱਖ ਸ਼ਾਂਤੀ, ਇਹਨਾਂ ਦੀ ਸਿਹਤ, ਲੰਬੀ ਉਮਰ ਦੀ ਕਾਮਨਾ ਕਰਦਾ ਹਾਂ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਇਹ ਜਿੰਨੇ ਇੱਥੇ ਮਹਾਰਥੀ ਬੈਠੇ ਆ, ਕੱਲੇ ਕੱਲੇ ਇੱਕ ਇੱਕ ਯੂਨੀਵਰਸਿਟੀ ਹੈ। ਜੋ ਸਾਡੇ ਦਰਮਿਆਨ ਸਾਡੇ ਅੱਜ ਦੇ ਮੁੱਖ ਮਹਿਮਾਨ ਹਨ, ਇਹ ਯੂਨੀਵਰਸਿਟੀਆਂ ਦੀ ਵੀ ਯੂਨੀਵਰਸਿਟੀ ਹੈ।
ਇਹਨਾਂ ਦੀ ਤਾਰੀਫ ਹੋ ਹੀ ਨਹੀਂ ਸਕਦੀ। ਇਹਨਾਂ ਦੀ ਤਾਰੀਫ ਦੇ ਸਾਡੇ ਕੋਲ ਸ਼ਬਦ ਹੀ ਨਹੀਂ ਹੈ। ਔਰ ਦੂਸਰੇ ਉਹਨਾਂ ਦੇ ਦੋਨੋਂ ਪਾਸੇ ਜੋ ਸਰਦਾਰ ਸਾਹਿਬ ਬੈਠੇ ਹਨ, ਉਹ ਵੀ ਕਿਸੇ ਪਾਸੇ ਤੋਂ ਘੱਟ ਨਹੀਂ। ਨਾਲ ਹੀ ਸਾਡੀ ਸੰਸਥਾ ਦੇ ਸਾਹਿਤ ਵਿਗਿਆਨ ਕੇਂਦਰ ਦੇ ਪ੍ਰਧਾਨ ਮਾਵੀ ਸਾਹਿਬ ਵੀ ਬੈਠੇ ਹਨ। ਉਹ ਵੀ ਬਹੁਤ ਬੜੇ ਬੁੱਧੀਜੀਵੀ ਹਨ, ਬਹੁਤ ਕਿਤਾਬਾਂ ਦੇ ਲੇਖਕ ਰਹੇ ਹਨ। ਮੇਰੇ ਸਾਹਮਣੇ ਬੈਠੇ ਜਿੰਨੇ ਵੀ ਮੇਰੇ ਸਾਹਿਤਕਾਰ, ਕੁਝ ਰਿਸ਼ਤੇਦਾਰ ਵੀ ਮੇਰੇ ਆਏ ਹੋਏ ਹਨ, ਕੁਝ ਦੋਸਤ ਵੀ ਹਨ, ਪੱਤਰਕਾਰ ਵੀ ਹਨ, ਚੈਨਲਾਂ ਵਾਲੇ ਵੀ ਹਨ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ, ਪੈਰਾਂ ਨੂੰ ਹੱਥ ਲਗਾ ਕੇ ਤੁਹਾਡਾ ਆਸ਼ੀਰਵਾਦ ਲੈਣਾ ਚਾਹੁੰਦਾ। ਸਭ ਦਾ ਇੱਥੇ ਪਹੁੰਚਣ ਤੇ, ਇਸ ਛੋਟੇ ਜਿਹੇ ਨਿਮਾਣੇ ਜਿਹੇ ਇਨਸਾਨ ਰਜਿੰਦਰ ਦੇ ਪ੍ਰੋਗਰਾਮ ਦੇ ਵਿੱਚ ਆਉਣ ਦਾ ਮੈਂ ਸਭ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ। ਜੀ ਆਇਆਂ, ਸਭ ਨੂੰ ਜੀ ਆਇਆਂ ਕਹਿੰਦਾ।
ਜਦੋਂ ਮੈਂ ਇਹਨਾਂ ਦੀਆਂ ਟਿੱਪਣੀਆਂ ਪੜ੍ਹੀਆਂ, ਮੈਨੂੰ ਲੱਗਿਆ ਵੀ ਇਹ ਜਿਹੜੀ ਅਖੌਤੀ ਵਿਦਵਤਾ ਹੈ ਉਹਦੇ ਨਾਲ ਆਫਰੇ ਹੋਏ ਨੇ। ਇਹ ਸਮੁੱਚੀ ਮਾਨਵਤਾ ਦੇ ਹਿਤੈਸ਼ੀ ਨੇ, ਕਿਸੇ ਇੱਕ ਧਰਮ ਜਾਂ ਧੜੇ ਨਾਲ ਜੁੜੇ ਹੋਏ ਨੇ। ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਜਿਹੜਾ ਗੁਰੂ ਨਾਨਕ ਦੇਵ, ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ, ਉਹ ਸੁੱਚੀ ਮਾਨਵਤਾ ਦੇ ਹਿਤੈਸ਼ੀ ਸਨ। ਉਹਨਾਂ ਨੇ ਕਿਸੇ ਇੱਕ ਧੜੇ ਜਾਂ ਇੱਕ ਧਰਮ ਨੂੰ ਦੇਖ ਕੇ ਰਚਨਾਵਾਂ ਨਹੀਂ ਕੀਤੀਆਂ। ਤੇ ਇਸੇ ਤਰ੍ਹਾਂ ਦੇ ਜਿਹੜੇ ਟਿੱਪਣੀਕਾਰ ਸੀਗੇ, ਮੈਨੂੰ ਲੱਗੇ ਵੀ ਸਿਆਣੇ ਸਿਆਣੇ ਬੰਦੇ ਜਿਹੇ ਨੇ ਹੈਗੇ ਜੀ। ਸੋ ਗੱਲ ਜਦੋਂ ਨਾ ਇੱਥੇ ਕਿਹਾ ਜਾਂਦਾ ਕਿ ਵੀ ਅੱਜ ਬੜੀਆਂ ਵੱਡੀਆਂ ਸ਼ਖਸੀਅਤਾਂ ਇਕੱਠੀਆਂ ਹੋਈਆਂ ਨੇ, ਵਿਦਵਾਨ ਇਕੱਠੇ ਹੋਏ ਨੇ, ਸੱਚੀ ਗੱਲ ਤਾਂ ਇਹ ਹੈ ਕਿ ਰਾਜਿੰਦਰ ਸਿੰਘ ਧੀਮਾਨ ਜਦੋਂ ਮੇਰੇ ਕੋਲੇ ਆਇਆ, ਮੇਰੇ ਨਾਲ ਇਹਨੇ ਆਪਣੀ ਕਿਤਾਬ ਬਾਰੇ ਗੱਲਾਂ ਕੀਤੀਆਂ। ਮੈਂ ਕਿਹਾ ਯਾਰ ਤੂੰ ਗੱਲਾਂ ਨਾ ਕਰ, ਮੈਨੂੰ ਕਿਤਾਬ ਦੇ ਜਾ।
ਕਹਿੰਦਾ ਜੀ ਮੈਂ ਦੇ ਜਾਂਦਾ, ਮੈਂ ਥੋੜ੍ਹਾ ਜਿਹਾ ਕੰਮ ਕਰ ਰਿਹਾ। ਮੈਂ ਕੀ? ਉਹ ਕਹਿੰਦਾ ਜੀ ਜਿਹੜਾ ਲੇਖਕ ਸੀ ਨਾ, ਜਿਹੜਾ ਪਬਲਿਸ਼ਰ ਹੈ ਨਾ, ਜਿਹੜਾ ਇਹਨੂੰ ਛਾਪਣ ਵਾਲਾ, ਉਹਨੇ ਮੇਰੇ ਨਾਂ ਸਾਹਮਣੇ ਡਾਕਟਰ ਲਿਖਤਾ, ਡਾਕਟਰ ਰਾਜਿੰਦਰ ਸਿੰਘ ਧੀਮਾਨ। ਕਹਿੰਦਾ ਮੈਂ ਬਲੇਡ ਨਾਲ ਡਾਕਟਰ ਰਗੜ ਰਿਹਾ ਸੀਗਾ ਤੇ ਮੇਰੇ ਇੱਕ ਪੰਜਾਬੀ ਦਾ ਇੱਕ ਬਹੁਤ ਵੱਡਾ ਵਿਦਵਾਨ, ਮੇਰਾ ਜੀਅ ਕਰਦਾ ਉਹਦਾ ਨਾਂ ਲੈ ਦਿਆਂ, ਪਰ ਜੇ ਮੈਂ ਨਾਂ ਲੈ ਤਾਂ ਤੁਸੀਂ ਹੱਸੋਗੇ, ਉਹਨੇ ਕੋਈ PhD ਨਹੀਂ ਕੀਤੀ, ਉਹ ਸਾਰੀ ਉਮਰ ਡਾਕਟਰ ਲਿਖਦਾ ਰਿਹਾ। ਤੇ ਮੈਂ ਕਿਹਾ ਵੀ ਡਾਕਟਰ ਇਹਨੇ ਕਿਹਦੇ ਕੋਲੋਂ ਕੀਤੀ ਹੈ? ਦਰਅਸਲ ਉਸ ਬੰਦੇ ਨੇ ਨਾ, ਉਹ ਜਿਹੜੇ ਪਿੰਡਾਂ ਵਿੱਚ ਹੁਣ ਦਿੰਦੇ ਹੁੰਦੇ ਨਾ ਦਵਾਈਆਂ ਦੇਣ ਵਾਲੇ ਜੇ, ਉਹ ਇੱਕ ਫੀਸ ਜਿਹੀ ਭਰ ਕੇ ਨਾ 100 ਕੁ ਰੁਪਈਆ, ਖਬਰੇ 150 ਰੁਪਈਆ, ਉਹ ਉਹਨੂੰ ਸਰਟੀਫਿਕੇਟ ਦੇ ਦਿੰਦੇ ਨੇ ਡਾਕਟਰ ਦਾ। ਉਹ ਉਹਨੇ ਕੀਤਾ ਸੀ, ਉਹ ਸਾਰੀ ਉਮਰ ਆਪਣੇ ਆਪ ਨੂੰ ਡਾਕਟਰ ਹੀ ਲਿਖਦਾ ਰਿਹਾ। ਮੈਂ ਇਹਨੂੰ ਕਿਹਾ ਵੀ ਰਾਜਿੰਦਰ ਸਿੰਘ ਧੀਮਾਨ ਨੂੰ, ਮੈਂ ਕਿਹਾ ਯਾਰ ਤੂੰ ਰਹਿਣ ਨਹੀਂ ਦਿੰਦਾ, ਕੀ ਫਰਕ ਸੀ ਡਾਕਟਰ ਲਿਖਿਆ ਸੀ? ਕਹਿੰਦਾ ਨਾ ਨਾ ਜੀ, ਮੈਂ ਤਾਂ ਪਾਗਲ ਹੋ ਜਾਂਦਾ, ਮੇਰੀ ਜ਼ਮੀਰ ਨਹੀਂ ਅਲਾਉ ਕਰਦੀ ਕਿ ਮੈਂ ਇੰਨਾ ਝੂਠ ਬੋਲਾਂ। ਇਹ ਜਿਹੜੀ ਪੁਸਤਕ ਹੈ ਦੋਸਤੋ, ਇਹ ਇੱਕ ਇਨਸਾਈਕਲੋਪੀਡੀਆ ਹੈ। ਜਦੋਂ ਮੈਂ ਕੁੜੀ ਨੂੰ ਕਿਹਾ ਵੀ ਜੇ ਤੂੰ ਇਹ ਕਿਤਾਬ ਪੜ੍ਹ ਲਏਗੀ ਨਾ, ਤੂੰ ਬਹੁਤ ਸੋਹਣਾ ਬੋਲਣ ਲੱਗ ਜਾਏਗੀ। ਮੈਂ ਬਹੁਤ ਹੀ ਇਮਾਨਦਾਰਾਨਾ ਲਹਿਜੇ ਵਿੱਚ ਕਹਿ ਰਿਹਾ ਕਿ ਜਿੰਨੇ ਦਿਨ ਮੈਂ ਇਹ ਕਿਤਾਬ ਪੜ੍ਹਦਾ ਰਿਹਾ, ਮੈਂ ਰੱਬ ਦੀ ਸਹੁੰ ਖਾ ਕੇ ਕਹਿੰਦਾ ਕਿ ਮੇਰੀ ਜ਼ਿੰਦਗੀ ਵਿੱਚ ਚੇਂਜ ਆਈ ਹੈ। ਮੈਂ ਦੋ ਤਿੰਨ ਵਾਰੀ ਕਿਤਾਬ ਪੜ੍ਹੀ ਸਿਰਫ ਇਸ ਕਰਕੇ ਕਿ ਜਿਹੜੀਆਂ ਗੱਲਾਂ ਦਾ ਮੈਨੂੰ ਨਹੀਂ ਪਤਾ ਸੀ ਗੁਰਮਤਿ ਬਾਰੇ ਜਾਂ ਗੁਰਬਾਣੀ ਬਾਰੇ, ਉਹ ਮੈਨੂੰ ਇਸ ਪੁਸਤਕ 'ਚੋਂ ਪਤਾ ਲੱਗੀਆਂ। ਔਰ ਛਾਪਣ ਵਾਲੇ ਨੇ ਕਿਤਾਬ ਬਹੁਤ ਵਧੀਆ ਛਾਪੀ ਹੈ। ਨਿਊਟਰਲੀ ਅਬਜ਼ਰਵ ਕਰ ਰਿਹਾ ਸੀ ਜਦੋਂ ਰਾਜਿੰਦਰ ਸਿੰਘ ਧੀਮਾਨ ਬੋਲ ਰਿਹਾ ਸੀ, ਔਰ ਇਹਦੀ ਲਿਖਤ ਨੂੰ ਵੀ ਬਹੁਤ ਧਿਆਨ ਨਾਲ ਪੜ੍ਹਿਆ ਮੈਂ। ਜਦੋਂ ਇਹ ਬੋਲ ਰਿਹਾ ਸੀ, ਮੇਰੇ ਕੋਲੇ ਕਿਸੇ ਵੇਲੇ ਸੱਤਾ ਸੀ, ਪਾਵਰ ਸੀ। ਮੈਂ 32 ਸਾਲ ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਦਾ ਮੈਂਬਰ ਰਿਹਾ। ਥੋੜ੍ਹਾ ਜਿਹਾ ਇਸ਼ਾਰਾ ਅਵਤਾਰ ਸਿੰਘ ਪਤੰਗ ਹੋਣਾਂ ਨੇ ਵੀ ਉੱਧਰ ਨੂੰ ਕੀਤਾ ਸੀ। ਜੇ ਉਸ ਵੇਲੇ ਕਿਤੇ ਇੰਨੇ ਗਿਆਨ ਦਾ ਮਾਲਕ ਰਾਜਿੰਦਰ ਸਿੰਘ ਧੀਮਾਨ ਹੁੰਦਾ, ਇੰਨੇ ਗਿਆਨ ਦਾ ਜਿੰਨਾ ਇਹਦੇ ਕੋਲ ਹੋਣਾ, ਮੈਂ ਇਹਨੂੰ ਕਿਸੇ ਯੂਨੀਵਰਸਿਟੀ ਦਾ ਪ੍ਰੋਫੈਸਰ ਲਾਇਆ ਹੁੰਦਾ।